ਕੀ ਹੋ ਰਿਹਾ ਯਾਰ ਅਜ ਕੰਡੀਆਂ ਕੋਲ ਕੋਈ ਪ੍ਰੋਬਲਮ ਨਾ ਬਣੋ ਗਿਆ ਉਹ ਆਣੇ ਕੰਡੜ ਕਰੇ ਪਾਣੀ ਦੀ ਸਪਲਾਈ ਖਾਣਾਂ ਕਰ ਰਹਿਣੇ ਤੇ ਕਦੇ ਪਾਣੀ ਦੀ ਦਿੱਕਤ ਨਹੀਂ ਆਰ ਵੇਲੇ ਜਦੋਂ ਨੰਬੂਦ ਪਾਣੀ ਜਦੋਂ ਦੇ ਉਹ ਛੱਡ ਗਏ ਨੇ ਵਾਟਰ ਪਾ ਹੋਰ ਆ ਗਏ ਨੇ ਪਾਣੀ ਦੀ ਇਹ ਨਹੀਂ ਦੇਖੋ ਜਿੰਨਾ ਦੌਰ ਤੱਕ ਮੇਰੇ ਜਿਵੇਂ ਪੁੱਲ 5 ਤੋਂ ਨਹੀਂ ਆਪ ਨੂੰ ਇਹ ਆਉਂਦਾ ਹੈ ਭਾਈ ਗਰਮ ਮੇਰੇ ਸਰ ਉਹਨੂੰ ਬਦਲ ਦੇਣਾ ਪਰ ਫਾਇਦੇ ਨਹੀਂ ਹੈ ਸਰੇ 5 ਤੋਂ ਨਹੀਂ ਸਰ ਤੁਸੀਂ ਅੱਜ ਤੱਕ ਕਰਦੇ ਚਲੋ 5:11 ਵਾਂਗ ਦੇਖੋ ਕੱਟੋ ਜਨਾਬ ਜਨਾਬ ਜੀ ਸਰ ਮਾਲਕ ਨੂੰ ਯਾਰ ਸਰ ਜਿੰਨਾ ਕੁ ਚੀਂ ਮਾਦੀ ਰਹੀ 20 ਇਹ ਸੁਪੋਧਿਆ ਹੈ ਨਹੀਂ ਆ ਰਹਾ ਇੱਕ ਮਿੰਟ ਦੇਖੋ ਤੁਸੀਂ ਜਨਾਬ ਬਹੁਤ ਠੀਕ ਹੈ ਚਲੋ ਤੇ ਬੋਰਾ ਤਾਂ ਪਰ ਰੋਣੇ ਤੋਂ ਪਹਿਲਾਂ ਤਾਂ ਇਹ ਦੱਸੋ ਕਿੱਥੇ ਦੱਸੋ ਕਿੱਥੇ ਨਹੀਂ ਫਿਰ ਪਾਣੀ ਦੀ ਲੀਕੇਜ ਕਿੱਥੇ ਰਸਤੇ ਤੇ ਲੀਕੇਜ ਕਿਨੇ ਠੀਕ ਕਰਨੀ ਦੱਸੋ ਬੜਾ ਕੀ ਦਾ ਕੰਮ ਹੈ ਲਾਈਟ ਬੰਦੇ ਲਗਾਏ ਹੋਏ ਚਲੋ ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ ਫਿਰ ਕਰ ਲੋਗਾ ਹੋਗਾ ਤੁਹਾਡੇ ਕੋਲ ਯਾਰ ਬਾਈਬਰ ਚੇਤੇ ਮਿਲਿਆ ਕਿਉਂ ਲੋਕਾਂ ਨੇ ਕਿ ਕਿੰਦੂ ਹੋ ਗਿਆ ਯਾਰ ਬੰਦੇ ਦਾ ਚੈੱਕ ਕਰਨ ਵਾਸਤੇ ਲਾਇਆ ਜਰਾਂਜੀ ਮੈਂ ਬੰਦੇ ਵੇਥੇ ਪੱਕੇ ਲਾਇਆ ਹੋਇਆ ਕੋਲ ਨਹੀਂ ਚੱਕਦੇ ਪਤਾ ਨਹੀਂ ਪਤਾ ਨਹੀਂ ਸਾਰੇ ਨਹੀਂ ਯਾਰ ਕੋਲ ਨਹੀਂ ਚੱਕਦਾ ਫੋਨ ਜੀ ਨਹੀਂ ਨਹੀਂ ਫੋਨ ਕੋਈ ਨਹੀਂ ਯਾਰ ਮਿੱਟੀ ਮਾਰਾ ਬੜਾ ਦੇ ਮੱਝ ਬੜਾ ਮਾਰਾ ਬੜਾ ਬੋਲਿਆ ਯਾਰ ਕੈਂਟਰ ਨਾਲ ਜਿੰਮੇਂ ਤੇ ਟੈਨਾ ਦਾ ਲਾਇਆ ਦੋਸ ਲਾ ਦਿੰਦੇ ਆ ਜੀ ਮਲੇ ਤੁਹਾਡੇ ਵੱਡਾ ਕਾ ਟੁੱਟੇ ਮੈਂ ਅੱਗੇ ਤੋਂ ਬੈਠੇ ਬੈਠੇ ਜਿਹੜਾ ਕੋਈ ਨਾ ਲਿਆਵੇ ਮੇਰੇ ਕੋਲ ਕਲੀ ਦਾ ਤਾਂ ਕੰਮ ਸਾਫ ਨਹੀਂ ਹੁੰਦਾ ਫਿਰ ਤੂੰ ਕਹਿੰਦਾ ਬੋਲੂ ਸਾਡੀ ਯਾਰ ਕੰਨ ਮਿੰਨ ਤੇਰੇ ਮੈਂ ਠੀਕ ਕਰਾਂ ਲਾਉਂਦਾ ਉਹਨਾਂ ਨੂੰ ਨਹੀਂ ਰਸ ਉਹ 1 ਮਿੰਟ 1 ਮਿੰਟ ਚਪਰੇ ਇੱਕ ਮਿੰਟ ਉਹ ਤਾਂ ਪਈ ਕਮੇਟੀ ਦੀ ਰਾਤ ਪਾ ਲੈਂਗੇ ਸਾਡੀ ਆ ਗਲੀ ਬਣੀ ਆ ਗਲੀ ਬਣੀ ਤੁਹਾਡੇ ਕੋਲ ਨਾਰੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪੀ ਕੀ ਕਰਵਾ ਦੱਸਾਂ ਯਾਰ ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ ਟੈਂਡਰ ਨਾ ਲਾਓ ਤੁਹਾਡੇ ਕੋਲ ਪਹਿਲਾਂ ਪੀਣਾ ਪਾਣੀ ਦੇ ਦੇ ਪੀਮ ਕਰ ਲੋ ਕੋਈ ਹਟਿਆ ਉਦੋਂ ਉਹ ਤਾਂ ਸਾਰੀ ਕਮੇਟੀ ਨੇ ਐਮ ਸੀ ਸੀ ਤੋਂ ਨਹੀਂ ਮਤਾ ਪਾਸ ਨਹੀਂ ਕਰਨਾ ਆਹ ਨਹੀਂ ਕਰ ਰੋ ਨਹੀਂ ਕਰਨਾ ਹੁਣ ਪਿਓ ਪਿਆਣੀ ਚੰਗਾ ਪਿਓ ਦੇ ਤਾਂ ਸੰਦਗੀ ਗੱਲ ਸਾਰੇ ਟੈਂਡਰ ਤੁਹਾਡੇ ਸਾਰਿਆਂ ਕੋਲ ਨੇ ਯਾਰ ਐ ਨਾ ਕਰੋ ਯਾਰ ਤੁਸੀਂ ਕਮਾਲ ਹੋ ਗਏ ਯਾਰ ਬਾ ਗੰਦਾ ਤੇ ਸਭ ਤੋਂ ਸਾਨੂੰ ਕਰਦੇ ਹਾਂ ਲੋ ਸਾਰਾ ਤੁਹਾਡਾ ਪਿਛਲੇ ਹਰ ਵੀ ਕੈਸੀ ਨਾਟੈਂਡਰ ਲਾਓ ਪਹਿਲਾ ਲੋਕਾਂ ਦਾ ਪੀਣ ਵਾਲਾ ਪਾਣੀ ਦੇੰਦਿਆਂ ਕਰ ਦੋ ਤੇ ਸਿਵਰੇ ਵਾਲਾ ਕਰ ਲੋ ਹੁਣ ਡੇਢ ਕਰੋੜ ਚਾਰ ਪਣਾ ਜਿਹੜੀ ਬਣੀਆਂ ਸੜਕਾਂ ਪਟਕ ਨਵੇਂ ਬਣਾ ਦੇਣੀ ਹੋ ਯਾਰ ਇਹਨੇ ਮੀਟਿੰਗ ਬੁਲਾਉਣੀ ਹੈ ਮੈਂ ਵੇਖਦੇ ਕਿ ਐਮਸੀ ਹੁਣ ਸਾਈਨ ਨਹੀਂ ਕਰਦਾ ਯਾਰ ਫਾਦੋ ਕੀ ਯਾਰ ਕਿਸੇ ਗੱਲ ਦੀ ਲਿਮਟ ਨਹੀਂ ਹੁੰਦੀ ਯਾਰ ਮੰਨ ਲਈ ਅਸੀਂ ਵੀ ਯਾਰ ਮਨ ਲੱਗਦਾ ਐਮਸੀ ਆ ਮੱਕੇ ਸਾਈਨ ਕਰਦਾ ਕਦੋਂ ਨਾਲ ਤੇ ਵੀਰ ਜੀ ਮੈਂ ਤੇਨੇ ਕਿਹਾ ਸੀ ਫਰਾਦਿਆ ਪਹਿਲੇ ਪਾਈਪਾਂ ਪਾ ਲੋ ਨਾ ਸੜਕਾਂ ਦੇ ਟੈਂਡਰ ਪਾਓ ਪਾਈਪਾਂ ਸਿਵਰੇਜ ਬੋਲ ਟੈਂਡਰ ਕਰਵਾ ਤੇ ਲਿਆ ਤੁਸੀਂ ਕਰਵਾਇਆ ਇੱਕ ਟੈਂਡਰ ਕਿੱਥੋਂ ਗਿਆ ਉਹ ਕੰਮ 15 ਦਿਨ ਬਾਅਦ ਪਾ ਪਾਣੀ ਆ ਕੋਈ ਨਹੀਂ ਫਿਰ ਸੜਕਾਂ ਮੈਨੂੰ ਇੱਕ ਗੱਲ ਦੋ ਪਹਿਲਾਂ ਬਣਾਉਂ ਕਰ ਪੈਂਦੇ ਫਿਰ ਪੱਟੇ ਲਾ ਕੋ ਪੰਦਾ ਦੇ ਬਾਅਦ ਗੱਲ ਕਰਦੇ ਹਾਂ ਟੈਂਡਰ ਨਹੀਂ ਨਾਲ ਹੀ ਤਾਂ ਕਹਿਆ ਲੈ ਦੱਸੋ ਜਿਹੜਾ ਪੈਸਾ ਸਰਾ ਇਹਦਾ ਸਰਾ ਇਹਦਾ ਚਲੋ ਨਾ ਆਂਦੇ ਆਂਦੇ ਜਿੰਦ ਤੱਕ ਬੰਦੇ ਸਾਰੇ ਬੰਦੇ ਆ ਗਏ ਮੇਰੀ ਗੱਲ ਸੁਣ ਸਵੇ ਤੇ ਲਿਖ ਕੇ ਦੇ ਇੱਕ ਮਿੰਟ ਯਾਰ ਚਲੋ ਇਹਦਾ ਗ੍ਰੇਡੰਟਾ ਲਿਖ ਕੇ ਦੇ ਸਾਰਾ ਸ਼ਹਿਰ ਲੁੱਟ ਕੇ ਖਾ ਗਿਆ ਹੁਣ ਕਿਹਦਾ ਰਟਾਇ ਹੋਣਾ ਦੇ ਨਾ ਸਸਪੈਂਡ ਕਰਾਈਏ ਪ੍ਰਧਾਨ ਜੀ ਉਹਨੇ ਇੱਥੇ ਵਿਗਿਆਨਕ ਅੱਖੇ ਨਹੀਂ ਕੋਈ ਲੱਗਦਾ ਆਕੇ ਛੱਡੋ ਮਾ ਤਾਂ ਪੈਸੇ ਦਾ ਸਭ ਲੱਗਿਆ ਮੈਂ 500 ਹਜ਼ਾਰ ਜੋ ਕੰਮ ਹੋ ਜਾਂਦੇ ਨੇ ਕੰਮ ਕੀ ਹੁੰਦਾ ਇੱਕ ਦੋ ਤਾਂ ਕਰ ਜਾਂਦਾ ਕਹਿੰਦਾ ਤੋਰੀਏ ਮੈਂ ਤਾਂ ਜੀ ਮਾਲੋਗੇ ਆ ਥੋੜੀ ਗੱਲ ਯਾਰ ਸਾਰਾ ਕਸੂਰੀਏ ਦਾ ਕਿੰਨੀ ਲਿਮਟ ਵੀ ਆ ਬਈ ਨਾ ਨਹੀਂ ਤਾਂ ਕਹਿੰਦੇ ਕੋਈ ਨਹੀਂ ਪਤਾ ਤੁਹਾਡੀ ਕੁਮਲਾਈ ਮੈਨੂੰ ਅਖਬਾਰ ਚ ਕਢਾ ਲਓ ਹਰ ਬੰਦਾ ਨੌਕਰੀਆਂ ਨੂੰ ਮਗਰ ਮਗਰ ਫੇਟਾ ਸੀਬਰਾ ਚੱਟੂ ਜਿਹੜਾ ਮਰਦੀਆਂ ਲੋਗ ਲਾਉਂਦੇ ਆ ਆਪਾਂ ਚੱਲੀਏ ਸਾਰੇ ਐਮਸੀ ਲਾਓ ਤੇ ਕਮੇਟੀ ਚ ਬੰਦ ਲਾਓ ਅੱਗੇ ਚੱਲ ਜਾਓ ਫਿਰ ਆਪਾਂ ਦੇਖੋ ਐਮਰੇਕ ਕਰੋ ਚਲੋ ਆਹ ਦਿਖਾਈ ਜਾਏ